ਤੇ ਇੱਕ ਦੋਸਤ ਨੇ ਆਪਣੀ ਹੀ ਦੋਸਤ ਦੀ ਮਾਂ ਨਾਲ ਨਜਾਇਜ਼ ਸਬੰਧ ਬਣਾਏ, ਉਸ ਦੀ ਅਸ਼ਲੀਲ ਵੀਡੀਓ ਬਣਾਈ ਅਤੇ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਜੀ ਹਾਂ, ਇਹ ਬੇਹੱਦ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦੋਸਤ ਨੇ ਦੋਸਤੀ 'ਚ ਅਜਿਹੀ ਗੱਦਾਰੀ ਕੀਤੀ ਕਿ ਆਪਣੇ ਹੀ ਦੋਸਤ ਦੀ ਮਾਂ ਅਤੇ ਭੈਣ ਨੂੰ ਵੀ ਨਹੀਂ ਬਖਸ਼ਿਆ। ਦਰਅਸਲ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਾਦੀਸ਼ੁਦਾ ਔਰਤ ਨੂੰ ਵਿਆਹ ਦਾ ਝਾਂਸਾ ਦੇ ਕੇ ਇੱਕ ਵਿਅਕਤੀ ਨੇ ਉਸ ਨਾਲ ਨਜਾਇਜ਼ ਸਬੰਧ ਬਣਾਉਣ ਉਪਰੰਤ ਉਸ ਦੀ ਅਸ਼ਲੀਲ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ, ਜਿਸ ਸੰਬੰਧੀ ਥਾਣਾ ਪੁਲਿਸ ਜਿਸ ਸੰਬੰਧੀ ਪੁਲਿਸ ਨੇ ਹੁਣ ਪੀੜਤ ਔਰਤ ਦੇ ਬਿਆਨਾਂ ਹੇਠ ਇੱਕ ਔਰਤ ਸਣੇ ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਹੈ ਅਤੇ ਗ੍ਰਿਫਤਾਰੀ ਲਈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਤਰਨਤਾਰਨ ਦੀ ਰਹਿਣ ਵਾਲੀ ਇੱਕ ਔਰਤ ਨੇ ਥਾਣਾ ਸਿਟੀ ਤਰਨਤਾਰਨ ਨੂੰ ਦਿੱਤੇ ਪੁਲਿਸ ਬਿਆਨਾਂ 'ਚ ਦੱਸਿਆ ਹੈ ਕਿ ਉਸ ਦਾ ਕਰੀਬ ਵੀਹ ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਉਸ ਦਾ ਪਤੀ ਦਸ ਸਾਲ ਤੋਂ ਹੋਈ ਅਣਬਣ ਦੌਰਾਨ ਕਿਸੇ ਹੋਰ ਔਰਤ ਨਾਲ ਵੱਖਰਾ ਰਹਿਣ ਲੱਗਿਆ। ਪੀੜਤਾ ਨੇ ਦੱਸਿਆ ਕਿ ਉਸ ਦੀ ਕੁੜੀ ਅੰਮ੍ਰਿਤਸਰ 'ਚ ਵਿਆਹੀ ਹੋਈ ਸੀ, ਜਦ ਕਿ ਉਸ ਦਾ ਬੇਟਾ ਵੀ ਆਪਣੀ ਭੈਣ ਦੇ ਕੋਲ ਹੀ ਰਹਿੰਦਾ ਸੀ। ਉਸ ਦੇ ਮੁੰਡੇ ਦਾ ਦੋਸਤ ਸੈਮੂ ਮਸੀਹ ਅਕਸਰ ਉਸ ਦੇ ਘਰ ਆਇਆ ਜਾਇਆ ਕਰਦਾ ਸੀ, ਜਿਸ ਨੇ ਉਸ ਨੂੰ ਵਿਆਹ ਕਰਵਾਉਣ ਦਾ ਝਾਂਸਾ ਦਿੱਤਾ। ਇਸ ਝਾਂਸੇ ਦੌਰਾਨ ਉਸ ਨੇ ਜ਼ਬਰਦਸਤੀ ਨਜਾਇਜ਼ ਸਬੰਧ ਬਣਾਏ ਅਤੇ ਉਸ ਦੀਆਂ ਅਸ਼ਲੀਲ ਵੀਡੀਓ ਵੀ ਬਣਾ ਲਈਆਂ। ਪੀੜਤਾ ਮੁਤਾਬਕ ਸੈਮੂ ਮਸੀਹ ਨੇ ਉਸ ਨਾਲ ਕਈ ਵਾਰ ਨਜਾਇਜ਼ ਸਬੰਧ ਬਣਾਏ, ਜਿਸ ਤੋਂ ਬਾਅਦ ਸੈਮੂ ਮਸੀਹ ਨੇ ਉਸ ਦੀ ਵਿਆਹੀ ਹੋਈ ਕੁੜੀ ਦੀ ਨਨਾਣ ਨਾਲ ਵੀ ਰਿਲੇਸ਼ਨ ਬਣਾ ਲਏ ਅਤੇ ਉਸ ਨਾਲ ਵੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਉਸ ਨੇ ਜਦੋਂ ਵਿਰੋਧ ਕੀਤਾ ਤਾਂ ਮੁਲਜ਼ਮ ਵਿਅਕਤੀ ਉਸ ਨੂੰ ਧਮਕੀਆਂ ਦੇਣ ਲੱਗਿਆ ਅਤੇ ਬਲੈਕਮੇਲ ਕਰਨ ਲੱਗਿਆ, ਜਿਸ ਤੋਂ ਬਾਅਦ ਹੁਣ ਪੀੜਤਾ ਨੇ ਇਸ ਸਭ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਹੈ।
ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਤੋਂ ਦਸ ਸਾਲ ਹੋ ਗਏ, ਉਹ ਅੱਡ ਰਹਿ ਰਹੇ, ਮੈਂ ਅੱਡ ਰਹਿ ਰਹੀ ਹਾਂ। ਮੇਰਾ ਇੱਕ ਬੇਟਾ, ਇੱਕ ਬੇਟੀ ਆ। ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀਹ। ਉਹਦੇ ਘਰ ਸਾਡੇ ਆਉਣ ਜਾਣਾ ਹੋ ਗਿਆ, ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ। ਬਾਅਦ ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ। ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ ਚ ਕਹਿੰਦਾ ਕਿ ਵਿਆਹ, ਮੇਰੇ ਨਾਲ ਵਿਆਹ ਕਰਵਾ। ਵਿਆਹ ਦੇ ਝਾਂਸੇ ਦਿੰਦਾ ਰਿਹਾ ਮੈਨੂੰ। ਮੈਂ ਕਿਹਾ ਕਿ ਆਂਦਾ ਸੀ ਮੇਰਾ ਮਤਲਬ ਕਿ ਤਲਾਕ ਹੋਇਆ ਹੈ ਤੇ ਮੇਰੇ ਦੋ ਬੱਚੇ ਨੇ, ਉਹ ਬੁੱਢੀ ਨਾਲ ਲੈ ਗਈ ਤੇ ਤੂੰ ਮੇਰੇ ਨਾਲ ਰਿਲੇਸ਼ਨ ਬਣਾ। ਮੈਂ ਉਹਨਾਂ ਰਿਲੇਸ਼ਨ ਬਣਾ ਲਏ, ਉਹਨੇ ਬਾਅਦ ਚ ਮੇਰੀਆਂ ਵੀਡੀਓ ਬਣਾ ਲਈਆਂ, ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲਈਆਂ ਤੇ ਫਿਰ ਕਹਿਣ ਲੱਗਾ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਉਹਨੇ। ਗਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਨਾਣ ਸੀ, ਉਹਦੇ ਨਾਲ ਇਹਦਾ ਸੰਬੰਧ ਹੋ ਗਿਆ ਸੈਮੋ ਮਸੀਹ ਦਾ ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਰਲ ਕਰਤੀਆਂ ਇਹਨਾਂ ਦੋਨਾਂ ਨੇ। ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਮੈਨੂੰ ਇਨਸਾਫ ਚਾਹੀਦਾ। ਤੇ ਸੈਮੋ ਮਸੀਹ ਤੇ ਗਿੰਨੀ, ਇਹਨਾਂ ਦੋਨਾਂ ਰਲ ਕੇ ਮੇਰੀ ਵੀਡੀਓ ਵਾਇਰਲ ਕੀਤੀ ਆ। ਮੈਨੂੰ ਧਮਕੀਆਂ ਦਿੰਦੇ ਨੇ ਮਰਨ ਦੀਆਂ, ਮਾਰਨ ਦੀਆਂ ਸਾਰੀਆਂ।
ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਪੁਲਿਸ ਨੇ ਹਾਲੇ ਗ੍ਰਿਫਤਾਰ ਨਹੀਂ ਕੀਤਾ ਇਹਨਾਂ ਨੂੰ।
ਤਾਂ ਜਾਣਕਾਰੀ ਮੁਤਾਬਕ ਬੀਤੇ ਨਵੰਬਰ ਮਹੀਨੇ ਮੁਲਜ਼ਮ ਨੇ ਉਸ ਦੀ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਅਤੇ ਹੋਰ ਗਰੁੱਪਾਂ 'ਚ ਵਾਇਰਲ ਕਰ ਦਿੱਤੀ ਅਤੇ ਉਸ ਨੂੰ ਧਮਕੀ ਦਿੱਤੀ ਕਿ ਤੇਰੀਆਂ ਬਣਾਈਆਂ ਹੋਈਆਂ ਹੋਰ ਵੀ ਵੀਡੀਓਜ਼ ਉਹਨਾਂ ਕੋਲ ਨੇ, ਜਿਸ ਤੋਂ ਬਾਅਦ ਹੁਣ ਪੀੜਤਾ ਨੇ ਪੁਲਿਸ ਨੂੰ ਬਿਆਨ ਦਰਜ ਕਰਵਾਏ ਨੇ। ਪੁਲਿਸ ਨੇ ਇਸ ਪੂਰੇ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇੱਕ ਔਰਤ ਸਣੇ ਮੁਲਜ਼ਮ ਸੈਮੂ ਮਸੀਹ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਲੇਡੀ ਹੈ ਮਨਜੀਤ ਕੌਰ, ਵਾਈਫ ਆਫ ਕੁਲਦੀਪ ਸਿੰਘ। ਇਹਦੇ ਬਿਆਨ ਦੇ ਉੱਤੇ ਥਾਣਾ ਸਿਟੀ ਚ ਐਫ ਆਈ ਆਰ ਦੋ ਸੌ ਪਚਾਨਵੇਂ ਬਟਾ ਚੌਵੀ I T act ਤੇ ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਤਹਿਤ ਦਰਜ ਹੋਈ ਹੈ। ਇਹ ਲੇਡੀ ਨੇ ਕਿਹਾ ਕਿ ਇੱਕ ਸੈਮੂ ਮਸੀਹ ਆ ਤਰਨ ਤਾਰਨ ਦਾ, ਉਹਦੇ ਨਾਲ ਇਹਦੇ ਰਿਲੇਸ਼ਨ ਸੀ ਤੇ ਉਹ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਸਰੀਰਕ ਸੰਬੰਧ ਬਣਾਉਂਦਾ ਰਿਹਾ, ਕਿਉਂਕਿ ਇਹਦਾ ਜਿਹੜਾ ਮਨਜੀਤ ਕੌਰ ਦਾ ਪਤੀ ਆ, ਇਹ ਕਾਫੀ ਸਮੇਂ ਤੋਂ ਦੋਵੇਂ ਪਤੀ ਪਤਨੀ ਅਲੱਗ-ਅਲੱਗ ਰਹਿ ਰਹੇ, ਉਹਨੇ ਹੋਰ ਕੇ ਲੇਡੀ ਰੱਖ ਲਈ ਹੈ। ਤੇ ਇਹ ਜਿਹੜੇ ਸੈਮੂ ਸੀ ਤਾਂ ਹੁਣ ਉਹਨੂੰ ਸ਼ਾਦੀ ਕਰਨ ਤੋਂ ਵੀ ਇਨਕਾਰ ਕਰਦਾ ਸੀ ਤੇ ਇਹਦੇ ਗਾਂਹ ਹੁਣ ਰਿਲੇਸ਼ਨ ਕੋਈ ਗਿੰਨੀ ਗਿੰਨੀ ਲੜਕੀ ਆ, ਇਹਦੀ ਕੁੜੀ ਦੀ ਨਨਾਣ ਆ ਮਨਜੀਤ ਕੌਰ ਦੀ, ਉਹਦੇ ਨਾਲ ਫਿਰ ਸ- ਸੰਬੰਧ ਸ਼ਾਇਦ ਉਹਦੇ ਹੋ ਗਏ ਆ। ਉਹਨਾਂ ਦੋਵਾਂ ਜਣਿਆਂ ਨੇ ਰਲ ਕੇ ਇਹਦੀ ਕੋਈ ਅਸ਼ਲੀਲ ਵੀਡੀਓ ਬਣਾਈ, ਉਹ ਵੱਖ-ਵੱਖ ਗਰੁੱਪਾਂ 'ਚ ਵਾਇਰਲ ਕਰਤੀ ਹੈ, ਜਿਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ, ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ। ਹਾਂ, ਉਹਨਾਂ ਦੱਸਿਆ ਵੀ ਇਹ ਜਿਹੜਾ ਸੈਮਮ ਸੀ ਆ, ਇਹ ਬੇਸਿਕਲੀ ਮਨਜੀਤ ਕੌਰ ਦੇ ਲੜਕੇ ਦਾ ਦੋਸਤ ਸੀ। ਪਹਿਲਾਂ ਦੋਸਤ ਸੀ, ਉਹਦੇ ਕਰਕੇ ਘਰ ਆਉਣ ਜਾਣ ਹੋ ਗਿਆ ਤੇ ਫਿਰ ਉਹਨੇ ਇਹਦੇ ਤੇ ਮਾੜੀ ਨਿਗਾਹ ਰੱਖ ਕੇ ਇਹਦੇ ਨਾਲ ਸਰੀਰਕ ਸੰਬੰਧ ਹੋਣੇ ਸ਼ੁਰੂ।
ਸਰ, ਗ੍ਰਿਫਤਾਰੀ ਇਹਨਾਂ ਦੀ ਹੋ ਗਈ?
ਨਹੀਂ, ਇਹਨਾਂ ਮਗਰ ਪੁਲਿਸ ਟੀਮਾਂ ਲੱਗੀਆਂ, ਜਲਦੀ ਅਰੈਸਟ ਕਰ ਲਿਆ ਜਾਊ।
ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਵਿੱਚ ਲੱਗੀ ਹੈ ਅਤੇ ਦੋਵਾਂ ਮੁਲਜ਼ਮਾਂ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ ਅਤੇ ਦੋਵਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਨੇ। ਪਰ ਦੂਜੇ ਪਾਸੇ ਇਸ ਮਾਮਲੇ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਿਰ ਆਪਣੇ ਦੋਸਤਾਂ ਨੂੰ ਘਰ ਲੈ ਕੇ ਜਾਣਾ ਕਿੰਨਾ ਸਹੀ ਹੈ, ਕਿ ਹਰ ਇੱਕ ਦੋਸਤ ਭਰੋਸੇ ਦੇ ਲਾਇਕ ਹੁੰਦਾ ਹੈ ਜਾਂ ਫਿਰ ਨਹੀਂ। ਕਈ ਤਰ੍ਹਾਂ ਦੇ ਸਵਾਲ ਨੇ ਜਿਸ ਨੇ ਇਸ ਮਾਮਲੇ ਤੋਂ ਬਾਅਦ ਸਿਰ ਚੁੱਕਣੇ ਸ਼ੁਰੂ ਕਰ ਦਿੱਤੇ ਨੇ। Bureau report, Central Punjab T V.